ਹਾਂਜੀ ਦੋਸਤੋ, ਸਵਾਗਤ ਹੈ ਤੁਹਾਡਾ ਸਾਰਿਆਂ ਦਾ ਸਾਡੀ ਅੱਜ ਦੀ ਨਵੀਂ ਵੀਡੀਓ ਦੇ ਵਿੱਚ। ਇਸ ਵੀਡੀਓ 'ਚ ਦਿਖਾਵਾਂਗੇ ਦੁਪੱਟੇ ਵਾਲੇ ਸੂਟ। ਦੁਪੱਟੇ ਵਾਲੇ ਸੂਟਾਂ ਦੀ ਡਿਟੇਲ ਨਾਲ ਵੀਡੀਓ ਬਣਾਈ ਹੈ ਜੀ। ਸਭ ਤੋਂ ਪਹਿਲਾਂ ਤਾਂ ਸਾਡੀ YouTube family ਦਾ ਧੰਨਵਾਦ ਕਰਦੇ ਹਾਂ। ਤੁਸੀਂ ਬਹੁਤ ਪਿਆਰ ਦਿੰਦੇ ਹੋ, ਸਾਡੀ ਹਰ ਵੀਡੀਓ ਨੂੰ ਬਹੁਤ ਪਿਆਰ ਦਿੰਦੇ ਹੋ ਜੀ। ਕਮੈਂਟ ਕਰਦੇ ਹੋ, ਵੀਡੀਓ ਨੂੰ ਸ਼ੇਅਰ ਕਰਦੇ ਹੋ, ਲਾਈਕ ਕਰਦੇ ਹੋ। ਬਹੁਤ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਜੀ ਤੁਹਾਡਾ ਸਾਰਿਆਂ ਦਾ। ਵਿਸ਼ਵਾਸ ਕਰਦੇ ਹੋ ਤੁਸੀਂ ਸਾਡੇ 'ਤੇ, ਔਨਲਾਈਨ ਔਡਰ ਵੀ ਮੰਗਾਇਆ ਬਹੁਤ, ਸਾਡੇ ਬਹੁਤ ਕਸਟਮਰ ਨੇ ਔਨਲਾਈਨ ਔਡਰ ਮੰਗਾਇਆ, ਵਿਸ਼ਵਾਸ ਕਰਿਆ ਸਾਡੇ 'ਤੇ, ਪਹਿਲਾਂ ਪੇਮੈਂਟ ਪਾ ਕੇ ਵੀ ਔਡਰ ਮੰਗਾਇਆ। ਮੈਂ ਉਹਨਾਂ ਦਾ ਤਹਿ ਦਿਲੋਂ ਧੰਨਵਾਦ ਕਰਦਾ ਜੀ ਵਿਸ਼ਵਾਸ ਕਰਨ ਦੇ ਲਈ। ਅਤੇ ਇਸੇ ਤਰ੍ਹਾਂ ਆਪਣਾ ਪਿਆਰ ਅਤੇ ਆਪਣਾ ਵਿਸ਼ਵਾਸ ਬਣਾਏ ਰੱਖਿਓ ਸਾਡੇ ਇਸ ਚੈਨਲ 'ਤੇ। ਜੇ ਨਵੇਂ ਆਏ ਸਾਡੇ YouTube channel 'ਤੇ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਤਾਂ ਕਿ ਹਰ ਨਵੀਂ ਵੀਡੀਓ ਦੀ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਨੂੰ ਮਿਲ ਜਾਇਆ ਕਰੂਗੀ ਜੀ। ਤੁਹਾਨੂੰ ਦਿਖਾਉਣ ਜਾ ਰਹੇ ਹਾਂ ਦੁਪੱਟੇ ਵਾਲੇ ਸੂਟ। ਸਭ ਤੋਂ ਪਹਿਲਾਂ ਦਿਖਾਵਾਂਗੇ ਦੁਪੱਟੇ ਵਾਲੇ ਸੂਟ ਹੈ, ਮੈਚਿੰਗ ਸੂਟ ਹੈ ਜੀ, ਸਾਫ ਸਲਵਾਰ ਹੈ, ਪ੍ਰਿੰਟ ਕਮੀਜ਼ ਹੈ ਜੀ, ਸੇਮ ਡਿਜ਼ਾਈਨ ਫੋਟੋ ਵਾਲਾ ਡਿਜ਼ਾਈਨ ਹੋਊਗਾ ਜੀ। ਸੇਮ ਦੁਪੱਟੇ ਦਾ ਵੀ ਡਿਜ਼ਾਈਨ ਹੋਊਗਾ, ਸੇਮ ਕਮੀਜ਼ ਦਾ ਡਿਜ਼ਾਈਨ ਹੋਊਗਾ ਜੀ। ਢਾਈ ਮੀਟਰ ਕਮੀਜ਼ ਹੈ, ਢਾਈ ਮੀਟਰ ਹੀ ਸਲਵਾਰ ਹੈ। ਮਿਕਸ ਕਾਟਨ ਦਾ ਕੱਪੜਾ ਹੈ ਜੀ, ਰੰਗ ਦੀ ਗਾਰੰਟੀ ਹੈ, ਰੰਗ ਪੱਕਾ ਹੈ, ਕੱਪੜਾ ਮਿਕਸ ਕਾਟਨ ਹੈ ਜੀ। ਰੇਟ ਹੈਗਾ ਸਿਰਫ ਤਿੰਨ ਸੌ ਰੁਪਏ ਦਾ ਸੂਟ ਹੈ ਜੀ, ਦੁਪੱਟਾ ਸੂਟ ਹੈ ਸਿਰਫ ਤਿੰਨ ਸੌ ਰੁਪਏ ਦਾ। ਰੱਖੜੀ ਆਫਰ ਸੇਲ ਲਾਤੀ ਹੈ ਜੀ। ਰੇਟ ਹੈਗਾ ਸਿਰਫ ਔਰ ਸਿਰਫ ਤਿੰਨ ਸੌ ਰੁਪਏ ਦਾ, ਦੁਪੱਟਾ ਨਾਲ ਹੈ, ਮਿਕਸ ਕਾਟਨ ਦਾ ਕੱਪੜਾ ਹੈ, ਪੰਜ ਮੀਟਰ ਕੱਪੜਾ ਪੂਰਾ ਹੈ ਜੀ। ਵੱਡੇ ਪੰਨੇ ਦਾ ਦੁਪੱਟਾ, ਫੁੱਲ ਸਾਈਜ਼ ਦੁਪੱਟਾ ਹੈ ਜੀ। ਰੰਗ ਪੱਕੇ ਆ, ਸੂਟ ਪੂਰਾ ਬਣੂਗਾ। ਮੌਸਮ ਵੀ ਚੇਂਜ ਹੋ ਰਿਹਾ, ਇਸ ਕਰਕੇ ਮਿਕਸ ਕਾਟਨ ਦਾ ਕੱਪੜਾ ਪੈ ਜਾਊਗਾ, ਹੁਣ ਆਉਣ ਵਾਲੇ ਮੌਸਮ ਦੇ ਵਿੱਚ ਪੈ ਜਾਂਦਾ ਜੀ। ਰੇਟ ਹੈਗਾ ਸਿਰਫ ਤਿੰਨ ਸੌ ਰੁਪਏ ਦਾ ਸੂਟ ਹੈ ਜੀ। ਸ਼ਿਪਿੰਗ ਚਾਰਜ ਅਲੱਗ ਤੋਂ ਹੋਊਗੀ। ਔਨਲਾਈਨ ਤੁਸੀਂ ਘਰ ਬੈਠੇ ਵੀ ਮੰਗਵਾ ਸਕਦੇ ਹੋ, ਆਲ ਇੰਡੀਆ ਦੇ ਵਿੱਚ ਕਿਤੇ ਵੀ ਘਰ ਬੈਠੇ ਤੁਸੀਂ ਔਨਲਾਈਨ ਮੰਗਵਾ ਸਕਦੇ ਹੋ ਜੀ। ਕਿੰਨੇ ਵੀ ਇੱਕ ਪੀਸ ਚਾਹੀਦਾ, ਦੋ ਚਾਹੀਦੇ, ਚਾਰ ਪੀਸ ਚਾਹੀਦੇ, ਜਿੰਨੇ ਵੀ ਚਾਹੀਦੇ ਤੁਸੀਂ ਔਨਲਾਈਨ ਘਰ ਬੈਠੇ ਮੰਗਵਾ ਸਕਦੇ ਹੋ। ਬਸ ਇੱਕ ਰਿਕੁਐਸਟ ਹੈ ਸਾਡੀ ਸਾਰੇ YouTube family ਨੂੰ, ਸਾਡੇ ਸਾਰੇ ਕਸਟਮਰ ਨੂੰ ਕਿ ਪੇਮੈਂਟ ਅਸੀਂ ਔਨਲਾਈਨ ਲੈਂਦੇ ਹਾਂ ਜੀ, ਕੈਸ਼ ਔਨ ਡਿਲੀਵਰੀ ਦੀ ਸੁਵਿਧਾ ਹੈ ਨਹੀਂ ਆਪਣੇ ਕੋਲੇ। ਅਤੇ ਬਾਕੀ ਵਿਸ਼ਵਾਸ ਕਰ ਸਕਦੇ ਹੋ ਤੁਸੀਂ ਸਾਡੇ 'ਤੇ। ਆਹ ਸਾਰੇ ਕਲਰ ਡਿਜ਼ਾਈਨ ਦਿਖਾਵਾਂਗੇ ਜੀ, ਵੀਡੀਓ ਨਾਲ ਐਂਡ ਤੱਕ ਬਣੇ ਰਹੋ। ਵੀਡੀਓ ਥੋੜ੍ਹੀ ਲੰਬੀ ਹੋਣ ਵਾਲੀ ਹੈ, ਪਰ ਐਂਡ ਤੱਕ ਵੀਡੀਓ ਨਾਲ ਬਣੇ ਰਹੋ। ਸਾਰੇ ਕਲਰ ਡਿਜ਼ਾਈਨ ਤੁਹਾਨੂੰ ਦਿਖਾਵਾਂਗੇ ਜੀ, ਕੱਲਾ ਕੱਲਾ ਡਿਜ਼ਾਈਨ, ਕੱਲਾ ਕੱਲਾ ਕਲਰ ਦਿਖਾਵਾਂਗੇ। ਕਲਰ ਡਿਜ਼ਾਈਨ ਬਹੁਤ ਸਾਰੇ ਹੈ ਜੀ। ਰੇਟ ਹੈਗਾ ਸਿਰਫ ਤਿੰਨ ਸੌ ਰੁਪਏ ਦਾ ਸੂਟ ਹੈ, ਮਿਕਸ ਕਾਟਨ ਦਾ ਕੱਪੜਾ, ਪੰਜ ਮੀਟਰ ਪੂਰਾ ਜੀ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ, ਲਾਈਕ ਕਰ ਦਿਓ ਅਤੇ ਕਮੈਂਟ ਕਰਕੇ ਦੱਸਿਓ ਕਿਹੜੀ ਜਗ੍ਹਾ ਤੋਂ ਤੁਸੀਂ ਦੇਖ ਰਹੇ ਹੋ, ਕਿਵੇਂ ਦੀ ਸਾਡੀ ਵੀਡੀਓ ਲੱਗੀ ਹੈ, ਕਮੈਂਟ ਕਰਕੇ ਜ਼ਰੂਰ ਦੱਸਿਓ ਜੀ। ਆਹ ਵਾਲੇ ਕਲਰ ਡਿਜ਼ਾਈਨ ਹੈ ਜੀ ਸਾਰੇ, ਲਾਈਟ ਕਲਰ, ਡਾਰਕ ਕਲਰ ਮਿਲ ਜਾਣਗੇ। ਕੱਪੜਾ ਕੱਟ ਪੂਰੀ ਹੋਊਗੀ ਜੀ। ਬਾਕੀ ਜੋ ਚੀਜ਼ ਦਿਖਾਵਾਂਗੇ ਉਹ ਸੇਮ ਭੇਜਾਂਗੇ ਜੀ। ਜਿਹੜੀ ਚੀਜ਼ ਵੀ ਦਿਖਾਵਾਂਗੇ ਵੀਡੀਓ ਦੇ ਵਿੱਚ, ਜਿਹੜੀ ਤੁਸੀਂ ਸਿਲੈਕਟ ਕਰੋਗੇ, ਤੁਹਾਨੂੰ ਦਿਖਾ ਕੇ ਹੀ ਭੇਜਾਂਗੇ ਜੋ ਵੀ ਭੇਜਾਂਗੇ।
ਆਨਲਾਈਨ ਘਰ ਬੈਠੇ ਮੰਗਵਾ ਸਕਦੇ ਹੋ। ਕਲਰ ਡਿਜ਼ਾਈਨ ਸਾਰੇ ਮਿਲ ਜਾਣਗੇ, ਲਾਈਟ ਕਲਰ, ਡਾਰਕ ਕਲਰ ਮਿਲ ਜਾਣਗੇ ਜੀ। ਰੇਟ ਹੈਗਾ ਸਿਰਫ ਤਿੰਨ ਸੌ ਰੁਪਏ ਦਾ ਸੂਟ ਹੈ ਜੀ, ਓਨਲੀ ਤਿੰਨ ਸੌ ਰੁਪਏ ਦਾ ਸੂਟ ਹੈ। ਰੱਖੜੀ ਆਫਰ ਸੇਲ ਲਈ ਹੈ ਜੀ। ਵਧੀਆ ਚੱਲਣ ਵਾਲਾ ਕੱਪੜਾ, ਪੱਕੇ ਰੰਗਾਂ ਦਾ ਕੱਪੜਾ। ਇਸ ਤੋਂ ਅੱਗੇ ਦਿਖਾ ਰਹੇ ਹਾਂ ਜੀ ਪਿਓਰ ਕਾਟਨ, ਆਹ ਵਾਲੀ ਪਿਓਰ ਕਾਟਨ ਹੈ ਜੀ। ਇਹਦਾ ਰੇਟ ਹੈਗਾ ਸਾਢੇ ਤਿੰਨ ਸੌ ਰੁਪਏ, ਤਿੰਨ ਸੌ ਪੰਜਾਹ ਰੁਪਏ। ਪਿਓਰ ਕਾਟਨ ਦਾ ਕੱਪੜਾ, ਫੁੱਲ ਸਾਈਜ਼ ਦੁਪੱਟਾ ਆਊਗਾ ਜੀ, ਮੈਚਿੰਗ ਹੈ। ਸਵਾ ਦੋ ਮੀਟਰ ਕਮੀਜ਼ ਹੈ, ਢਾਈ ਮੀਟਰ ਸਲਵਾਰ ਹੈ ਜੀ। ਪਿਓਰ ਕਾਟਨ ਦਾ ਕੱਪੜਾ ਹੈ, ਕਾਟਨ ਦੀ ਚੁੰਨੀ ਹੈ ਨਾਲ ਵੱਡੇ ਪਨੇ ਦੀ, ਫੁੱਲ ਸਾਈਜ਼ ਦੁਪੱਟਾ ਸਵਾ ਦੋ ਮੀਟਰ ਦਾ। ਰੇਟ ਹੈਗਾ ਸਿਰਫ ਸਾਢੇ ਤਿੰਨ ਸੌ ਰੁਪਏ। ਆਹ ਵਾਲੇ ਸਭ ਸਾਢੇ ਤਿੰਨ ਸੌ ਰੁਪਏ ਸੂਟ ਹੈ ਜੀ। ਕੋਈ ਵੀ ਪੀਸ ਪਸੰਦ ਹੈ, ਸਕਰੀਨਸ਼ਾਟ ਲੈ ਕੇ ਸਾਡੇ WhatsApp number 'ਤੇ ਸੈਂਡ ਕਰ ਦਿਓ। ਸਕਰੀਨ 'ਤੇ WhatsApp number ਚੱਲ ਰਿਹਾ, ਡਿਸਕ੍ਰਿਪਸ਼ਨ ਦੇ ਵਿੱਚ ਵੀ WhatsApp number ਦਿੱਤਾ ਹੋਇਆ ਸਾਡਾ। WhatsApp number ਹੈਗਾ ਜੀ ਸੱਤਰ ਜ਼ੀਰੋ ਤਰਾਨਵੇਂ ਉੱਨੀ ਛੇ ਅਠਾਹਠ, seven double zero nine three one nine double six eight. ਇਹ order number ਇਹੀ ਹੈ ਜੀ, ਇਸ ਤੋਂ ਇਲਾਵਾ ਹੋਰ ਕੋਈ order number ਨਹੀਂ ਹੈਗਾ ਸਾਡਾ। ਹੋਰ ਕਿਸੇ ਹੋਰ ਕਿਸੇ ਨੰਬਰ 'ਤੇ order ਨਹੀਂ। ਆਹ ਵਾਲੇ ਪੀਸ ਕੋਈ ਵੀ ਹੈ, ਤੁਸੀਂ ਇਸੇ ਨੰਬਰ 'ਤੇ order ਕਰ ਸਕਦੇ ਹੋ ਜੀ, ਸਹੀ ਤੁਹਾਨੂੰ ਇਹੀ ਨੰਬਰ 'ਤੇ ਮਿਲਣਗੇ। ਬਾਕੀ ਜਿਹੜੇ ਰੇਟ ਵੀਡੀਓ ਦੇ ਵਿੱਚ ਬੋਲੇ ਆ ਅਸੀਂ, ਉਹੀ ਸੇਮ ਰੇਟ ਤੁਹਾਨੂੰ ਮਿਲਣਗੇ ਜੀ। ਜੋ ਕੱਪੜਾ ਦਿਖਾਇਆ ਸੇਮ ਹੀ ਮਿਲੂਗਾ, ਚਾਹੇ ਤੁਸੀਂ ਸ਼ੋਪ 'ਤੇ ਆ ਕੇ ਵੀ ਲੈ ਸਕਦੇ ਹੋ। ਸ਼ੋਪ 'ਤੇ ਆਉਣਾ ਹੋਵੇ ਤਾਂ ਸਿਰਫ ਸੰਡੇ ਵਾਲੇ ਦਿਨ ਆਇਓ ਜੀ, ਸੰਡੇ ਨੂੰ ਓਪਨ ਹੁੰਦੀ ਹੈ ਸ਼ੋਪ, ਬਾਕੀ ਦਿਨ ਅਸੀਂ ਬਾਹਰ ਕੰਮ ਕਰਦੇ ਹਾਂ ਜੀ। ਸ਼ੋਪ ਉਰੇ ਸਿਰਫ ਸੰਡੇ ਵਾਲੇ ਦਿਨ ਸੇਲ ਲਾਉਂਦੇ ਹਾਂ ਅਸੀਂ ਹਰ ਐਤਵਾਰ ਨੂੰ ਸੁਬਾਹ ਤੋਂ ਸ਼ਾਮ ਤੱਕ, ਜਦ ਮਰਜ਼ੀ ਆਓ। ਉਰੇ ਆਉਣਾ ਹੋਵੇ ਸੰਡੇ ਵਾਲੇ ਦਿਨ ਆਓ, ਸੇਮ ਰੇਟ ਮਿਲਣਗੇ, ਸੇਮ ਹੀ ਵੈਰਾਈਟੀ ਮਿਲੂਗੀ ਜਿਹੜੀ ਵੀਡੀਓ 'ਚ ਦਿਖਾਵਾਂਗੇ। ਅਤੇ ਔਨਲਾਈਨ ਮੰਗਵਾਉਣਾ, ਔਨਲਾਈਨ ਵੀ ਤੁਸੀਂ ਮੰਗਵਾ ਸਕਦੇ ਹੋ, ਸੇਮ ਹੀ ਚੀਜ਼ ਭੇਜਾਂਗੇ ਜੀ। ਉਸ ਤੋਂ ਇਲਾਵਾ ਸੰਡੇ ਵਾਲੇ ਦਿਨ ਅਸੀਂ ਉੱਥੇ ਸੇਲ ਲਾਉਂਦੇ ਹਾਂ, ਉਸ ਤੋਂ ਇਲਾਵਾ ਔਨਲਾਈਨ ਹੀ ਭੇਜਦੇ ਹਾਂ ਅਸੀਂ। ਉਸ ਤੋਂ ਇਲਾਵਾ ਅਸੀਂ ਉੱਥੇ ਨਹੀਂ ਹੁੰਦੇ। ਸੇਲ ਲੱਗਦੀ ਹੈ ਸੰਡੇ ਵਾਲੇ ਦਿਨ ਮਾਲੇਰਕੋਟਲਾ ਲੋਹਾ ਬਾਜ਼ਾਰ ਦੇ ਵਿੱਚ, ਹਰ ਸੰਡੇ ਨੂੰ ਸੁਬਾਹ ਤੋਂ ਸ਼ਾਮ ਤੱਕ। ਬਾਕੀ ਕੋਈ ਵੀ ਪੀਸ ਚਾਹੀਦਾ, ਘਰ ਬੈਠੇ ਮੰਗਵਾਉਣਾ ਤਾਂ ਸਕਰੀਨਸ਼ਾਟ ਲੈ ਕੇ ਸਾਡੇ WhatsApp number 'ਤੇ ਸੈਂਡ ਕਰ ਦਿਓ, ਔਨਲਾਈਨ ਔਨਲਾਈਨ ਵੀ ਭੇਜ ਦਾਂਗੇ ਜੀ। ਆਹ ਵਾਲੇ ਕਲਰ ਡਿਜ਼ਾਈਨ ਸਾਰੇ ਜੀ, light colour, dark colour, cotton ਦੀਆਂ ਚੁੰਨੀਆਂ ਵਾਲੇ ਸੂਟ ਨੇ ਜੀ। ਰੇਟ ਹੈਗਾ ਸਿਰਫ ਸਾਢੇ ਤਿੰਨ ਸੌ ਰੁਪਏ ਦਾ ਸੂਟ ਹੈ ਜੀ, ਤਿੰਨ ਸੌ ਪੰਜਾਹ ਰੁਪਏ ਦਾ ਸੂਟ ਹੈ ਸਿਰਫ। ਕੱਟ ਪੂਰੀ ਹੋਊਗੀ ਸਾਡੀ, ਕੱਟ ਘੱਟ ਨਹੀਂ ਹੁੰਦੀ, ਜਿੰਨੀ ਕੱਟ ਹੋਵੇ ਅਸੀਂ ਕਹਿ ਕੇ ਦਿੰਦੇ ਹਾਂ ਜੀ ਜੋ ਵੀ ਹੈ। ਸਵਾ ਦੋ ਮੀਟਰ ਕਮੀਜ਼ ਹੈ, ਢਾਈ ਮੀਟਰ ਸਲਵਾਰ ਹੈ ਜੀ, ਸਵਾ ਦੋ ਮੀਟਰ ਦਾ ਦੁਪੱਟਾ ਬੜੇ ਪਨੇ ਦਾ, ਫੁੱਲ ਸਾਈਜ਼ ਦੁਪੱਟਾ ਹੈ, ਕਾਟਨ ਦਾ ਦੁਪੱਟਾ ਹੈ ਜੀ। ਕੱਪੜਾ ਵੀ ਕਾਟਨ ਦਾ, ਸਾਢੇ ਤਿੰਨ ਸੌ ਰੁਪਏ ਵਾਲਾ ਜਿਹੜਾ ਸੂਟ ਹੈ ਕਾਟਨ ਦਾ ਕੱਪੜਾ ਹੈ। ਕਲਰ ਡਿਜ਼ਾਈਨ ਸਾਰੇ ਮਿਲ ਜਾਣਗੇ, ਲਾਈਟ ਕਲਰ ਵੀ ਹੈ, ਡਾਰਕ ਕਲਰ ਵੀ ਹੈ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ ਜੀ, ਲਾਈਕ ਕਰ ਦਿਓ ਅਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਕਿਹੜੀ ਜਗ੍ਹਾ ਤੋਂ ਤੁਸੀਂ ਦੇਖ ਰਹੇ ਹੋ, ਕਿਵੇਂ ਦੀ ਸਾਡੀ ਵੀਡੀਓ ਲੱਗੀ ਹੈ, ਕਮੈਂਟ ਕਰਕੇ ਜ਼ਰੂਰ ਦੱਸਣਾ ਜੀ। ਅਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ। ਜੇ ਨਵੇਂ ਆਏ ਹੋ ਸਾਡੇ YouTube channel 'ਤੇ, ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਜੀ, ਤਾਂ ਕਿ ਹਰ ਨਵੀਂ ਵੀਡੀਓ ਦੀ ਨੋਟੀਫਿਕੇਸ਼ਨ ਤੁਹਾਨੂੰ ਸਭ ਤੋਂ ਪਹਿਲਾਂ ਮਿਲ ਜਾਇਆ ਕਰੂਗੀ ਜੀ।
ਕਲਰ ਡਿਜ਼ਾਈਨ ਸਾਰੇ ਮਿਲ ਜਾਣਗੇ, ਲਾਈਟ ਕਲਰ ਹੈ, ਡਾਰਕ ਕਲਰ ਹੈ, ਕਲਰਾਂ ਦੀ ਕੰਬੀਨੇਸ਼ਨ ਬਹੁਤ ਸ਼ਾਨਦਾਰ ਹੈ ਜੀ। ਬਾਕੀ ਕਲਰ ਡਿਜ਼ਾਈਨ ਸਾਡੇ ਕੋਲੇ ਚੇਂਜ ਹੋ ਕੇ ਆਉਂਦੇ ਰਹਿੰਦੇ ਨੇ ਜੀ। ਹਰ ਵੀਡੀਓ ਦੇ ਵਿੱਚ ਕਲਰ ਡਿਜ਼ਾਈਨ ਚੇਂਜ ਹੋਣਗੇ। ਬਾਕੀ ਜੇ ਸੇਮ ਕਲਰ ਕੋਈ ਉੱਦਾਂ ਫੋਟੋ ਮੰਗਾ ਕੇ ਤੁਸੀਂ ਪਸੰਦ ਕਰਨੇ, ਉੱਦਾਂ ਹੀ ਪਸੰਦ ਕਰਵਾ ਭੇਜ ਸਕ ਭੇਜ ਦਾਂਗੇ ਅਸੀਂ। ਫੋਟੋ ਪਸੰਦ ਕਰਕੇ ਵੀ ਮੰਗਵਾ ਸਕਦੇ ਹੋ ਤੁਸੀਂ, ਕਿਉਂਕਿ ਡਿਜ਼ਾਈਨ ਚੇਂਜ ਹੋ ਜਾਂਦੇ ਨੇ। ਕੱਪੜਾ ਸੇਮ ਰਹੂਗਾ, ਡਿਜ਼ਾਈਨ ਕਈ ਵਾਰ ਚੇਂਜ ਹੋ ਜਾਂਦੇ ਨੇ, ਖਤਮ ਹੋ ਜਾਂਦਾ ਸਟੋਕ ਤਾਂ ਡਿਜ਼ਾਈਨ ਬਦਲ ਕੇ ਆ ਜਾਂਦੇ ਆ ਸਾਡੇ ਕੋਲ। ਆਨਲਾਈਨ ਔਡਰ ਵਾਲਾ ਨੰਬਰ ਸਾਡਾ ਸਕਰੀਨ 'ਤੇ ਚੱਲ ਰਿਹਾ ਜੀ, seven double zero nine three one nine double six eight. ਉਸ ਤੋਂ ਇਲਾਵਾ ਔਡਰ ਨੰਬਰ ਕੋਈ ਨਹੀਂ ਸਾਡਾ। ਆਨਲਾਈਨ ਮੰਗਵਾਉਣਾ ਤਾਂ ਇਸੇ ਨੰਬਰ 'ਤੇ ਔਡਰ ਕਰੋ ਜੀ। ਕਲਰ ਡਿਜ਼ਾਈਨ ਸਾਰੇ ਮਿਲ ਜਾਣਗੇ, ਲਾਈਟ ਕਲਰ ਵੀ ਹੈ, ਡਾਰਕ ਵੀ ਹੈ। ਰੇਟ ਹੈਗਾ ਸਿਰਫ ਸਾਢੇ ਤਿੰਨ ਸੌ ਰੁਪਏ, ਤਿੰਨ ਸੌ ਪੰਜਾਹ ਰੁਪਏ ਦਾ ਸੂਟ ਹੈ, ਦੁਪੱਟਾ ਸੂਟ। ਆਹ ਵਾਲੇ ਕਲਰ ਡਿਜ਼ਾਈਨ ਸਾਰੇ ਮਿਲ ਜਾਣਗੇ ਜੀ। ਲਾਈਟ ਕਲਰ, ਗਰਮੀ ਵਾਲੇ ਕਲਰ ਨਹੀਂ, ਸਰਦਾਰੀ ਰੰਗ ਨੇ ਵਧੀਆ। ਫੁੱਲ ਸਾਈਜ਼ ਦੁਪੱਟੇ ਦੇ ਨਾਲ ਹੈ। ਰੇਟ ਹੈਗਾ ਸਿਰਫ ਸਾਢੇ ਤਿੰਨ ਸੌ ਰੁਪਏ ਦਾ ਸੂਟ ਹੈ। ਬਾਕੀ ਮਿਲਦੇ ਹਾਂ ਅਗਲੀ ਨਵੀਂ ਵੀਡੀਓ ਦੇ ਵਿੱਚ। ਹੋਰ ਵੀ ਵੈਰਾਈਟੀ ਜੋ ਵੀ ਆਈ ਹੈ, ਨਵੀਂ ਵੀਡੀਓ ਲੈ ਕੇ ਆਵਾਂਗੇ। ਵਧੀਆ ਵਾਲੀ ਵੈਰਾਈਟੀ ਆਈ ਤਾਂ ਉਹਦੀ ਵੀਡੀਓ ਵੀ ਲੈ ਕੇ ਜ਼ਰੂਰ ਆਵਾਂਗੇ ਇਸ ਚੈਨਲ 'ਤੇ। ਜਿਵੇਂ ਵੀ ਵੈਰਾਈਟੀਆਂ, ਥੋੜ੍ਹਾ ਸਾਡਾ ਟਾਈਮ ਨਹੀਂ ਲੱਗ ਰਿਹਾ, ਇਸ ਕਰਕੇ ਵਧੀਆ ਵਾਲੀ ਵੈਰਾਈਟੀ ਦੀ ਵੀਡੀਓ ਪਾਉਣ ਦਾ ਟਾਈਮ ਨਹੀਂ ਲੱਗ ਰਿਹਾ। ਵੈਰਾਈਟੀ ਤਾਂ ਬਹੁਤ ਸਾਰੀ ਆਈ ਹੋਈ ਹੈ ਜੀ।